ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਬਹੁਤ ਦਿਨਾਂ ਦੇ ਬਾਅਦ ਧੁੱਪ ਲੱਗੀ ਹੈ। 15-20 ਦਿਨ ਬੜੇ ਠੰਡ ਦੇ ਲੰਘੇ ਨੇ ਤੇ ਜ਼ਿਮੀਂਦਾਰ ਭਰਾਵਾਂ ਦੇ ਇੱਕੋ ਹੀ ਤਰ੍ਹਾਂ ਦੇ ਫੋਨ ਆਉਂਦੇ ਸੀ, "ਭਾਜੀ, ਕਣਕ ਦੇ ਵਿੱਚ ਸਪਰੇਅ ਨਹੀਂ ਹੋਈ, ਕਿਹੜੀ ਸਪਰੇਅ ਕਰੀਏ ਜਿਹਦੇ ਨਾਲ ਸਾਡੇ ਨਦੀਨ ਮਰ ਜਾਣ, ਗੁੱਲੀ ਡੰਡਾ, ਜੰਗਲੀ ਜਈ ਮਰ ਜੇ?" ਸੋ ਕਿਸਾਨ ਦੋਸਤੋ, ਹੁਣ ਢੁਕਵਾਂ ਸਮਾਂ ਬਣਦਾ ਜਾ ਰਿਹਾ ਹੈ, ਦਿਨ ਵੀ ਥੋੜ੍ਹੇ ਵੱਡੇ ਹੋ ਗਏ ਹੈ, ਮੌਸਮ ਦੇ ਵਿੱਚ ਹੀਟ ਵੀ ਰੈਗੂਲਰ ਵਧਣੀ ਸ਼ੁਰੂ ਹੋ ਜਾਣੀ ਹੈ। ਸੋ ਜਿਨ੍ਹਾਂ ਦੀਆਂ ਕਣਕਾਂ ਦੇ ਵਿੱਚ ਗੁੱਲੀ ਡੰਡਾ ਨਹੀਂ ਮਰਿਆ ਜਾਂ ਜਿਨ੍ਹਾਂ ਕੋਲ ਸਪਰੇਅ ਨਹੀਂ ਹੋਈ, ਜਿਸ ਤਰ੍ਹਾਂ ਮੈਂ ਆਪਣੇ ਖੇਤਾਂ ਦੇ ਵਿੱਚ ਹੀ ਖਲੋਤਾ ਹਾਂ, ਸਾਡੇ ਖੇਤਾਂ ਦੇ ਵਿੱਚ ਵੀ ਗੁੱਲੀ ਡੰਡਾ ਕਿਤੇ ਕਿਤੇ ਹੈਗਾ ਹੈ, ਬਹੁਤ ਵੱਡਾ ਹੋ ਗਿਆ, ਐਡਾ ਐਡਾ ਹੋ ਗਿਆ, ਕਣਕ ਨੂੰ ਬਾਹਰ ਆਉਣਾ ਸ਼ੁਰੂ ਹੋ ਗਿਆ। ਸੋ ਕਿਸਾਨ ਦੋਸਤੋ, ਜਿਨ੍ਹਾਂ ਕੋਲ ਤੇ ਕਣਕ ਹੈਗੀ ਆ 55 ਤੋਂ 75 ਕੁ ਦਿਨ ਦੀ ਤੇ ਗੁੱਲੀ ਡੰਡਾ ਕਣਕ ਨਾਲੋਂ ਉੱਪਰ ਬਾਹਰ ਆਉਣਾ ਸ਼ੁਰੂ ਹੋ ਗਿਆ, ਜਿਸ ਤਰ੍ਹਾਂ ਆਹ ਬੂਟੇ ਲਾ ਲਓ, ਆਹ ਮੇਰੇ ਪੈਰਾਂ ਦੇ ਲਾਗੇ ਬੂਟੇ ਆ, ਤਣੇ ਜਿਹੜੇ ਆ ਕਣਕ ਦੇ ਤਣਿਆਂ ਨਾਲੋਂ ਉੱਪਰ ਆ ਗਏ ਆ। ਤੇ ਜਿਹੜਾ ਆਪਾਂ ਬੂਟਾ ਪੱਟਿਆ ਸੀ, ਉਹਦੀਆਂ ਤਿੰਨ ਨਾਲੀਆਂ, ਯਾਨੀ ਕਿ ਬੂਟਾ ਵੀ ਮਾਰ ਲਿਆ ਥੱਲਿਓਂ। ਵੇਖੋ, ਐਸ ਸਟੇਜ ਦੇ ਵਿੱਚ ਕਿਸੇ ਵੀ ਕੰਪਨੀ ਦਾ, ਕਿਸੇ ਵੀ ਦਵਾਈ ਦਾ ਕੋਈ ਕਲੇਮ ਨਹੀਂ ਹੈਗਾ ਵੀ ਗੰਦ ਮਰਨਗੇ ਫਿਰ ਵੀ ਵਧੀਆ, ਨਹੀਂ ਮਰਨਗੇ ਫਿਰ ਵੀ ਵਧੀਆ, ਕਿਉਂਕਿ ਹਰੇਕ ਦਵਾਈ ਦੀ ਇੱਕ ਵੀਡਸ ਨੂੰ ਕੰਟਰੋਲ ਕਰਨ ਦੀ ਤਰੀਕ ਹੈ, ਸਟੇਜ ਹੈ। ਕਿਉਂਕਿ ਇਹ ਦਵਾਈਆਂ ਜਿੰਨੀਆਂ ਵੀ ਆਪਾਂ ਪਾਉਂਦੇ ਆ, ਇਹ ਸਾਰੀਆਂ 3 ਤੋਂ 6, 7, ਹੱਦ 8 ਪੱਤੇ ਤੱਕ ਦੇ ਨਦੀਨ ਨੂੰ ਕੰਟਰੋਲ ਕਰਦੀਆਂ। ਪਰ ਸਾਡੀ ਕਿਸਾਨਾਂ ਦੀ ਮਜਬੂਰੀ ਹੁੰਦੀ ਹੈ ਵੀ ਜਿਹੜੇ ਹੁਣ ਕਣਕਾਂ ਦੇ ਉੱਪਰ ਦੀ ਗੰਦ ਆ ਰਹੇ, ਜੇ ਆਪਾਂ ਇਹਨਾਂ ਨੂੰ ਨਹੀਂ ਮਾਰਦੇ, ਇਹ ਜ਼ਿਆਦੀ ਮਾਤਰਾ 'ਚ ਆ, ਤੇ ਇਹ ਗੰਦ ਕਈ ਵਾਰ ਕਣਕ ਨੂੰ ਵੀ ਡੇਗ ਲੈਂਦੇ ਆ। ਸੋ ਕਿਸਾਨ ਦੋਸਤੋ, 500 ml ਫਿਨੋਕਸਾ, ਜਿਹਦੇ ਵਿੱਚ ਬਾਈ ਨੇਮ ਐਕਸੀਅਲ, ਅਡਾਮਾ ਦਾ ਬਜ਼ਲ, ਉੱਤਮ ਦਾ ਫਿਨੋਕਸਾ, ਘਰੜਾ, UPL, Tata rallies, ਸਾਰੀਆਂ ਕੰਪਨੀਆਂ ਕੋਲ ਫਿਨੋਕਸਾਡੈਨ ਦਵਾਈ ਹੈਗੀ ਹੈ। ਜਿਹੜੀ ਦੁਕਾਨ ਤੋਂ ਜਿਹੜੀ ਕੰਪਨੀ ਦਾ ਤੁਹਾਨੂੰ ਸਸਤਾ ਮਿਲਦਾ, ਤੁਸੀਂ ਲੈ ਸਕਦੇ ਜੇ, ਕਿਉਂਕਿ ਇਹਦੇ ਵਿੱਚ ਮਟੀਰੀਅਲ ਸਿੰਜੈਂਟਾ ਵੱਲੋਂ ਦਿੱਤਾ ਹੋਇਆ। ਕਿਸੇ ਦੀ ਵੀ ਸ਼ੀਸ਼ੀ ਫੜ ਲੋਗੇ, ਉੱਤੇ ਮੈਨੂਫੈਕਚਰਿੰਗ ਬਾਏ ਸਿੰਜੈਂਟਾ ਹੀ ਆਉਣੀ ਆ। ਬ੍ਰਾਂਡ ਦੇ ਮਗਰ ਵੀ ਜਾਣ ਦੀ ਲੋੜ ਨਹੀਂ, ਜਿੱਥੇ ਆਪਣਾ 100, 200, 300 ਰੁਪਈਆ ਬਚਦਾ ਪੀਪੀ ਮਗਰ, ਆਪਾਂ ਬਚਾ ਸਕਦੇ ਹਾਂ। ਕਿਸਾਨ ਦੋਸਤੋ, ਐਸ ਸਟੇਜ ਦੇ ਗੰਦ ਨੂੰ ਮਾਰਨ ਲਈ ਇਹਦੀ ਡੋਜ਼ ਰਹੇਗੀ ਫਿਨੋਕਸਾ ਦੀ, ਐਕਸੀਅਲ ਦੀ, ਬਜ਼ਲ ਦੀ 500 ml ਪ੍ਰਤੀ ਏਕੜ। ਨਾਲ 1.5 ਤੋਂ 2 ਪੈਕਟ ਤੁਸੀਂ ਕਲਡੀਨੋ ਦੇ ਪਾ ਸਕਦੇ ਜੇ। ਉਹਦੇ ਵਿੱਚ ਬਾਈ ਨੇਮ ਟੌਪਕੋ ਹੋ ਸਕਦੀ ਆ, ਉੱਤਮ ਦਾ ਵੀਜ਼ਾ ਹੋ ਸਕਦਾ, ਟਾਟਾ ਰੈਲੀਜ਼ ਦਾ ਸਰਤਾਜ ਹੋ ਸਕਦਾ, ਜਾਂ ਅਦਰ ਮਾਰਕੀਟ ਦੇ ਵਿੱਚ ਤਕਰੀਬਨ ਸਾਰੀਆਂ ਕੰਪਨੀਆਂ ਕੋਲ ਕਲਡੀਨੋ ਫੌਪ ਟੈਕਨੀਕਲ ਹੈਗਾ, ਤੁਸੀਂ ਉਹਨੂੰ ਪਾ ਸਕਦੇ ਜੇ। ਪਰ ਕਿਸਾਨ ਦੋਸਤੋ, ਕਿਸੇ ਵੀ ਦੁਕਾਨਦਾਰ ਨੇ, ਕਿਸੇ ਵੀ ਕੰਪਨੀ ਨੇ ਐਡੇ ਵੱਡੇ ਗੰਦ ਨੂੰ ਮਾਰਨ ਲਈ ਤੁਹਾਨੂੰ ਸ਼ੋਰਟੀ ਨਹੀਂ ਦੇਣੀ।
ایہہ تہانوں 50-50 دی ریشو چ اپنے رسک تے دوائیاں کرنیاں پینیاں۔ کئیاں دے کھیتاں وچ ایہہ گند مر جانے آ، کئیاں دے کھیتاں دے وچ ایہہ گند نہیں مرنے۔ آہ میرے سامنے اے، کیونکہ ایہہ گند بوٹا مار گیا، گنڈھ بجھ گئی اے، وڈا ہو گیا، مر گیا، ویل اینڈ گڈ، نہ مر گیا فیر وی۔ سو پر بہت سارے کسان دوائیاں کردے آ، سکسیس ریٹ وی ایس سٹیج تے جدوں ویدر they وچ ہیٹ ودھنی شروع ہو جاندی اے، 70% دا ہیگا، بیڈ نہیں اے، ودھیا اے، کیونکہ جے آپاں نہیں ماردے تاں سانوں کنک دا بڑا بھاری نقصان جھلنا پیندا۔ ایہہ تے سی وڈیاں کنکاں دے سندربھ دے وچ جنہاں کول 55 دن توں 75 دن دی کنک اے، پر کئی ایریے نرمے والے، گنے والے، مٹر والے، آلو والے لیٹ اے، جنہاں کول ہالے 25 دن توں 45 دن دی کنک اے۔ کسان دوستو، سو تہاڈے کول بہت سارے آپشن اے۔ تسیں پانی توں بعد سنکور دا چھٹا وی لا سکدے جے۔ تسیں جیہدیاں پیلیاں پانی توں بعد چ وتر آ گئیاں تے ویڈز 2-2، 3-3، 5-5 یا ہالے 7-7 پتے دے ای آ، 400 ml فینوکسا ਦੇ ਨਾਲ ACM 9, ਈ-ਮੈਕ, ایہہ کلڈینو دا تے میٹریبیوزن ਦਾ کمبینیشن ہوندا اے، تسیں پا سکدے جے۔ پچھلی اک ویڈیو دے وچ میں ایسے سٹیج دی کنک نوں 1.5 پیکٹ ای-ਮੈਕ دا کہیا سی۔ اک دو فارمراں دے سوال سی وی برننگ آئے گی؟ نہیں کسان ਦੋਸਤੋ, 72 ਗ੍ਰਾਮ 1.5 ਪੈਕਟ ਦੇ ਨਾਲ ਬਣਦੀ ਆ ਮੈਟਰੀ। ਜੇ ਆਪਾਂ 150 ਲੀਟਰ ਪਾਣੀ ਲਾਉਣੇ ਆ ਤੇ half gram per litre of water the dose ਆਉਂਦੀ ਆ। ਕੋਈ ਵੱਡਾ ਮਸਲਾ ਨਹੀਂ ਆ, ਕੋਈ ਰੌਲਾ ਨਹੀਂ ਆ, ਕੋਈ ਕਣਕ ਮਤਲਬ ਸੜਦੀ ਨਹੀਂ ਆ। ਸੜਦੀ ਕਿੱਥੇ ਆ? ਜਿੱਥੇ ਸਪਰੇਅ ਕਰਨ ਵਾਲੇ ਦੋਹਰੇ ਤੋਂ ਤੀਹਰੇ ਦਵਾਈ ਮਾਰ ਜਾਂਦੇ ਆ। ਸੋ ਕਿਸਾਨ ਦੋਸਤੋ, ਮੈਂ ਆਪਣੀਆਂ ਗੱਲਾਂ ਤੁਹਾਡੇ ਤੱਕ ਪਹੁੰਚਾਉਣ ਲਈ ਆਪਣਾ ਯੂਟਿਊਬ ਚੈਨਲ Bal Kheti Chhajjalwaddi ਦੇ ਨਾਂ ਤੇ ਚੱਲ ਰਿਹਾ ਐ। ਜੇਹੜੇ ਕਿਸਾਨਾਂ ਆਲਰੇਡੀ ਸਬਸਕ੍ਰਾਈਬ ਕੀਤਾ ਐ, اوہناں دا بہت دھنواد۔ جیہڑے کسان صلاحواں لے کے اپنا فائدہ لیندے، اوہ کمنٹ وی ضرور پایا کرن، اگانہہ اپنے سرکل دے وچ چینل نوں شیئر وی کریا کرن۔ سو کھیتی باڑی دی کسے وی سمبندھی کوئی وی ਜਾਣਕਾਰੀ ਤੁਸੀਂ ਲੈਣੀ ਹੋਵੇ، ਮੇਰਾ ਨੰਬਰ 9216099188 ਤੇ ਤੁਸੀਂ ਫੋਨ ਕਰਕੇ ਮੇਰੇ ਕੋਲੋਂ ਖੇਤੀ ਨਾਲ ਸੰਬੰਧਿਤ ਜਾਣਕਾਰੀ ਪ੍ਰਾਪਤ ਕਰ ਸਕਦੇ ਜੇ। ਜਿੰਨੀ ਕੁ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ, ਗੁਰੂ ਨਾਨਕ ਸਾਹਿਬ ਨੇ ਬੁੱਧੀ ਦਿੱਤੀ ਹੈ, ਉਸ ਬੁੱਧੀ ਦੇ ਅਨੁਸਾਰ ਕੋਸ਼ਿਸ਼ ਕਰਾਂਗੇ ਤੁਹਾਡੇ ਮਸਲੇ ਦੀ, ਤੁਹਾਡੀ ਖੇਤੀ ਦੇ ਮਸਲਿਆਂ ਦੇ ਹੱਲ ਕਰਨ ਦੀ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।